ਨਗਰ ਕੌਂਸਲ ਨਾਭਾ ਦੀ ਪ੍ਰਧਾਨ ਸੁਜਾਤਾ ਚਾਵਲਾ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਛੁੱਟੀ ਤੇ ਚੱਲ ਰਹੇ ਨੇ, ਕਿਉਂਕਿ ਜਿਹੜਾ ਕਾਰਜਕਾਲ, ਕੰਮਕਾਰ ਆ ਜਿਹੜਾ ਨਗਰ ਕੌਂਸਲ ਨਾਭਾ ਦਾ ਕਾਰਜਕਾਰੀ ਪ੍ਰਧਾਨ ਬਣਾ ਕੇ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਜਸਦੀਪ ਸਿੰਘ ਖੰਨਾ, ਚਾਹੇ ਕਿ ਸੁਜਾਤਾ ਚਾਵਲਾ 12/9/2025 ਤੋਂ ਲਗਾਤਾਰ ਲੰਬੇ ਸਮੇਂ ਤੋਂ ਛੁੱਟੀ ਤੇ ਚੱਲ ਰਹੇ ਨੇ। ਉਹਨਾਂ ਤੋਂ ਬਾਅਦ ਅਮਰਜੀਤ ਕੌਰ ਸਾਹਨੀ, ਅਮਰਜੀਤ ਕੌਰ ਸਾਹਨੀ 4/11/2025 ਤੋਂ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਸੀ। ਉਹਨਾਂ ਤੋਂ ਬਾਅਦ 4/11 ਤੋਂ ਲੈ ਕੇ 20/1/2026 ਤੱਕ ਜਸਦੀਪ ਸਿੰਘ ਖੰਨਾ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਉਹ ਨਗਰ ਕੌਂਸਲ ਕਮੇਟੀ ਦੇ ਰਹੇ ਨੇ, ਪਰ ਹੁਣ ਉਹਨਾਂ ਦੀ ਟਰਨ ਆ ਜਿਹੜੀ ਉਹ ਪੂਰੀ ਹੋ ਚੁੱਕੀ ਆ। ਸਭ ਤੋਂ ਪਹਿਲਾਂ ਤੁਹਾਨੂੰ ਉਹ ਬੋਰਡ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਸਾਲ ਦਾ ਜਿਹੜਾ ਸਮਾਂ ਉਹ ਪੂਰਾ ਬਿਲਕੁਲ ਹੋ ਚੁੱਕਿਆ। ਭਾਵੇਂ ਕਿ ਅਮਰਜੀਤ ਕੌਰ ਸਾਹਨੀ ਨੇ ਵੀ 2 ਮਹੀਨੇ ਤੋਂ ਘੱਟ ਦਾ ਸਮਾਂ ਜਿਹੜਾ ਉਹ ਬਿਲਕੁਲ ਇਸ ਚੇਅਰ ਤੇ ਬੈਠ ਕੇ ਪੂਰਾ ਕੀਤਾ। ਜਿਹੜੇ ਨਾਭਾ ਸ਼ਹਿਰ ਦੇ ਕੰਮਕਾਰ ਸੀ ਉਹ ਉਹਨਾਂ ਨੇ ਦੇਖੇ ਨੇ। ਉਹਨਾਂ ਤੋਂ ਬਾਅਦ ਅਮਰਜੀਤ ਕੌਰ ਸਾਹਨੀ ਤੋਂ ਜਦੋਂ ਅਸਤੀਫਾ ਲਿਆ ਜਾਂਦਾ, ਅਸਤੀਫਾ ਲੈਣ ਤੋਂ ਬਾਅਦ ਫਿਰ ਜਸਦੀਪ ਸਿੰਘ ਖੰਨਾ ਨੂੰ ਪ੍ਰਧਾਨ ਬਣਾਇਆ ਜਾਂਦਾ, ਕਿਉਂਕਿ ਹੁਣ ਉਹਨਾਂ ਦੀ ਟਰਨ ਵੀ ਹੈ ਜਿਹੜੀ ਉਹ ਪੂਰੀ ਹੋ ਚੁੱਕੀ ਆ ਤੇ ਹੁਣ ਨਵੀਂ ਚੋਣ ਜਿਹੜੀ ਨਗਰ ਕੌਂਸਲ ਨਾਭਾ ਦੇ ਵਿੱਚ ਹੋਣੀ ਹੈ, ਕਿਉਂਕਿ ਲੰਬੀ ਛੁੱਟੀ ਤੇ ਚੱਲ ਰਹੇ ਨੇ ਸੁਜਾਤਾ ਚਾਵਲਾ, ਜੋ ਕਿ ਪੰਕਜ ਪੱਪੂ ਦੀ ਧਰਮ ਪਤਨੀ ਆ, ਉਹ ਲੰਮੇ ਸਮੇਂ ਤੋਂ ਛੁੱਟੀ ਤੇ ਚੱਲ ਰਹੇ ਨੇ ਕੋਈ ਵਿਵਾਦ ਦੇ ਕਾਰਨ। ਉਹਨਾਂ ਤੋਂ ਬਾਅਦ ਕਾਰਜਕਾਰੀ ਪ੍ਰਧਾਨ ਲਗਾ ਕੇ ਹੀ ਕਮੇਟੀ ਦਾ ਕੰਮਕਾਰ ਆ ਜਿਹੜਾ ਉਹ ਚਲਾਇਆ ਗਿਆ, ਕਿਉਂਕਿ ਐਸਡੀਐਮ ਨਾਭਾ ਨੂੰ ਕਨਵੀਨਰ ਲਗਾਇਆ ਗਿਆ ਜਿਨ੍ਹਾਂ ਨੇ ਚੋਣ ਕਰਵਾਉਣੀ ਆ। ਭਾਵੇਂ ਕਿ ਅੱਜ ਸਮਾਂ ਚੋਣ ਦਾ ਸੀ, ਉਹ ਛੁੱਟੀ ਤੇ ਚਲੇ ਗਏ ਨੇ। ਉਹਨਾਂ ਤੋਂ ਬਾਅਦ ਏਡੀਸੀ ਪਟਿਆਲਾ ਇਸਮਤ ਵਿਜੇ ਸਿੰਘ, ਜੋ ਕਿ ਨਾਭਾ ਦੇ ਵਿੱਚ ਐਸਡੀਐਮ ਰਹਿ ਕੇ ਗਏ ਨੇ, ਉਹਨਾਂ ਨੂੰ ਚਾਰਜ ਦਿੱਤਾ ਗਿਆ। ਹੁਣ ਪਰ ਵੇਖਣਾ ਇਹ ਹੋਵੇਗਾ, ਹੁਣ 2 ਦਿਨ ਤੋਂ ਲਗਾਤਾਰ ਆ ਜਿਹੜੀ ਕਾਰਜਕਾਰੀ ਪ੍ਰਧਾਨ ਦੀ ਵੀ ਸੀਟ ਖਾਲੀ ਆ ਤੇ ਮੌਜੂਦਾ ਪ੍ਰਧਾਨ ਦੀ ਵੀ ਸੀਟ ਖਾਲੀ ਆ। ਹੁਣ ਕੌਣ ਨਗਰ ਕੌਂਸਲ ਦਾ ਕਾਰਜ ਭਾਗ ਦੇਖੇਗਾ, ਕੌਣ ਕੰਮਕਾਰ ਦੇਖੇਗਾ, ਇਹ ਬਿਲਕੁਲ ਵੱਡੀ ਵੱਡੀ ਗੱਲ ਆ। ਹੁਣ ਕੱਲ੍ਹ ਨੂੰ ਕੌਣ, ਕਿਹੜੇ ਕੌਂਸਲਰ ਦੀ ਕਿਸਮਤ ਜਾਗਦੀ ਆ ਜਿਹਨੂੰ ਹੁਣ ਕਾਰਜਕਾਰੀ ਪ੍ਰਧਾਨ ਲਗਾ ਕੇ ਇੱਕ ਮਹੀਨਾ ਜਾਂ ਡੇਢ ਮਹੀਨਾ ਉਹ ਤੋਂ ਕੰਮ ਆ ਜਿਹੜਾ ਉਹ ਸ਼ਹਿਰ ਦਾ ਕਰਵਾਇਆ ਜਾਵੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।